ਪੰਜਾਹ ਹਜ਼ਾਰ ਕਿੱਥੇ ਕਰੋੜ, ਮਤਲਬ ਉਹਦੇ 'ਚ ਕਰਨਾ ਕੀ ਪੈਣਾਗਾ ਦੋਸਤੋ? ਤੁਹਾਡੀ ਉਹ ਸਮੱਸਿਆ ਦਾ ਹੱਲ ਮੈਂ ਤਾਂ ਕਰਕੇ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਲਈ ਵੀ ਤੁਹਾਡੇ ਕੋਲ ਮੋਬਾਈਲ ਹੈਗਾ, ਤੁਸੀਂ ਮੋਬਾਈਲ ਤੇ ਸਰਚ ਕਰੋ YouTube ਤੇ ਕਿ ਲੋਨ ਕਿਵੇਂ ਲਈਏ, ਲੋਨ ਇੱਕ ਦਿਨ 'ਚ ਲੋਨ ਕਿਵੇਂ ਲਈਏ, ਤੁਹਾਡੇ ਸਾਹਮਣੇ ਆ ਜਾਣਗੀਆਂ ਸਾਰੀਆਂ ਚੀਜ਼ਾਂ। ਤੇ ਫਿਰ ਭੱਜੇ ਫਿਰਦੇ ਨੇ ਏਜੰਟ। ਹੁਣ ਆਪਣੇ ਜਿਹੜੇ ਫਾਈਨਾਂਸਰ ਕੰਪਨੀਆਂ ਕੋਲੇ ਤੇ ਬੈਂਕਾਂ ਕੋਲੇ ਪੈਸੇ ਦੀ ਕੋਈ ਘਾਟ ਨਹੀਂ, ਉਹ ਪੈਸਾ ਦੇਣਾ ਚਾਹੁੰਦੀਆਂ ਨੇਗੀਆਂ। ਉਹ ਤਾਂ ਕਹਿੰਦੇ ਨੇ, ਹਾਕਾਂ ਮਾਰਦੇ ਨੇ, ਸਾਤੋਂ ਲੋਨ ਲਓ, ਸਾਤੋਂ ਲੋਨ ਲਓ, ਪਰ ਲੋਨ ਨੂੰ ਫਿਰ ਲੈ ਕੇ ਵਿਆਹਾਂ ਤੇ ਨਹੀਂ ਖਰਚਣਾ ਹੁੰਦਾ। ਪ੍ਰਾਪਰਟੀ ਡੀਲਰੀ ਸੌਖੀ ਹੈ। ਤੁਸੀਂ ਹਾਲਾਂਕਿ ਕੋਈ ਆਪਦੇ ਕੰਮ ਲਈ ਕਿਤੇ ਨਹੀਂ ਕਿਸੇ ਨੂੰ ਹਾਕਾਂ ਮਾਰਦਾ ਹੁੰਦਾ, ਕਿਉਂਕਿ ਸਾਡੇ ਕੰਪੀਟੀਟਰ ਵੱਧ ਬਣ ਜਾਂਦੇ ਨੇ, ਪਰ ਕੋਈ ਪਰਵਾਹ ਨਹੀਂ। ਮੈਂ ਕਹਿੰਦਾ ਜੋ ਪ੍ਰਮਾਤਮਾ ਨੇ ਤੁਹਾਨੂੰ ਦੇਣਾ, ਤੁਹਾਡਾ ਮੁਕੱਦਰ ਤੁਸੀਂ ਖਾਣਾ, ਮੇਰਾ ਮੁਕੱਦਰ ਮੈਂ ਖਾਣਾ। ਪਰ ਤੁਸੀਂ ਜੇ ਦੋਸਤੋ ਦੇਖੋ ਕਿ ਮਤਲਬ ਕਰ ਲਓਗੇ ਪੰਜਾਹ ਹਜ਼ਾਰ ਨਾਲ ਕਿੰਨੇ ਇੱਕ ਨੌਜਵਾਨ ਉਸ ਤੇ ਲੱਗ ਜਾਣਗੇ? ਜੇ ਅੱਜ ਸਾਡੀ ਤਿੰਨ ਕਰੋੜ ਆਬਾਦੀ ਆ, ਤਾਂ ਸਾਡਾ ਜਿਹੜਾ ਕਮ ਸੇ ਕਮ ਪੰਜਾਹ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਜਿਹੜਾ ਨੌਜਵਾਨ ਹੈਗਾ, ਉਹ ਮਤਲਬ ਸਾਡਾ ਵਿਹਲਾ ਫਿਰਦਾ ਗਾ। ਕਿ ਕਿੰਨਿਆਂ ਨੂੰ ਨੌਕਰੀ ਦੇ ਦੋਗੇ? ਕਿੱਥੇ ਤੋਂ ਬਿਨਾਂ ਤੁਹਾਨੂੰ ਕੋਈ ਲੋਨ ਨਹੀਂ ਮਿਲਣਾ ਹੈਗਾ। ਲੋਨ ਤੁਹਾਨੂੰ ਤਾਂ ਮਿਲੂਗਾ ਜੇ ਤੁਸੀਂ ਰਿਟਰਨਾਂ ਭਰੀਆਂ ਹੋਣਗੀਆਂ। ਸੋ ਇਹ ਇਹ ਛੋਟੇ ਛੋਟੇ ਇਹੋ ਜਿਹੇ ਦੋਸਤੋ ਕਿੱਤੇ ਨੇ। ਇਹ ਤੋਂ ਇਲਾਵਾ ਅਗਰ ਮਤਲਬ ਮੈਂ ਤੁਹਾਨੂੰ ਅੱਗੇ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ, ਕਿੱਤਾ ਤਾਂ ਅੱਜ ਕੱਲ੍ਹ ਤੁਸੀਂ ਨਾ ਮਤਲਬ ਤੁਹਾਡੇ ਹੱਥ 'ਚ ਇੰਨਾ ਕੁਛ ਹੈਗਾ, ਤੁਸੀਂ ਐਮਾਜ਼ੋਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਪੰਜਾਬ ਦੀ ਅੱਜ ਜੇ ਆਪਾਂ ਦੇਖੀਏ ਸਭ ਤੋਂ ਵੱਡੀ ਸਮੱਸਿਆ ਕੀ ਹੈ ਲੋਕਾਂ ਨੂੰ? ਰੁਜ਼ਗਾਰ ਦੀ। ਸਭ ਤੋਂ ਜ਼ਿਆਦਾ ਮਤਲਬ ਲੋਕ ਰੁਜ਼ਗਾਰ ਦੇ ਲਈ ਦੁਖੀ ਨੇ। ਤੇ ਦੂਜੀ ਸਭ ਤੋਂ ਵੱਡੀ ਜੇ ਸਮੱਸਿਆ ਹੈਗੀ ਆ ਤਾਂ ਉਹ ਹੈਗੀ ਆ ਨਸ਼ਾ। ਇਹਦੇ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ, ਉਹ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਜਿਹੜਾ ਨਸ਼ਾ ਹੈ, ਸਭ ਤੋਂ ਵੱਡੀ ਅੱਜ ਆਪਾਂ ਸਮੱਸਿਆ ਨਸ਼ਾ ਹੀ ਕਹਿ ਸਕਦੇ ਹਾਂ। ਪਰ ਨਸ਼ਾ ਲਾਇਆ ਕਿਹਨੇ ਆ? ਨਸ਼ੇ ਤੇ ਸਾਡੇ ਪੰਜਾਬ ਨੂੰ ਸਾਡੀਆਂ ਸਰਕਾਰਾਂ ਨੇ ਲਾਇਆਗਾ, ਸਰਕਾਰਾਂ ਨੇ। ਇਹ ਇਹਦੇ ਲਈ ਦੋਸ਼ੀ ਨੇ। ਤੁਸੀਂ ਕਹੋਗੇ ਕਿਉਂ? ਮੈਂ ਵੀ ਕਹਿਣਾ ਹੁੰਦਾ ਕਿਉਂ? ਸਰਕਾਰ ਨੇ ਕਿਹੜਾ ਤੁਹਾਡੇ ਘਰੇ ਮਤਲਬ ਤੁਹਾਡੇ ਬੱਚਿਆਂ ਨੂੰ ਕਿਹਾ ਸੀ ਨਸ਼ਾ ਖਾਓ? ਨਹੀਂ ਦੋਸਤੋ, ਇਹ ਇੱਕ ਐਸੀ ਪਰਸੈਪਸ਼ਨ ਬਣਾ ਦਿੰਦੀਆਂ ਨੇ ਸਰਕਾਰਾਂ ਜਾਂ ਤੁਹਾਨੂੰ ਉਪਲਬਧ ਕਰਾਉਂਦੀਆਂ ਨੇ ਸੌਖਾ ਨਸ਼ਾ। ਜੇ ਨਸ਼ਾ ਤੁਹਾਨੂੰ ਸੌਖਾ ਮਿਲੂਗਾ ਤਾਂ ਤੁਸੀਂ ਆਟੋਮੈਟਿਕ ਹੀ ਹੈ ਕਿ ਨੌਜਵਾਨ ਤਾਂ ਉਸੇ ਪਾਸੇ ਨੂੰ ਖਿੱਚੇ ਜਾਂਦੇ ਨੇ ਜਿੱਧਰ ਨੂੰ ਉਹਨਾਂ ਨੂੰ ਨੈਗੇਟਿਵ ਪਾਸੇ ਨੂੰ ਭੱਜਿਆ ਜਾਊ ਸਾਰਾ ਦੁਨੀਆ ਜਿਹੜੀ ਹੈਗੀ ਆ। ਲੇਕਿਨ ਪੋਜ਼ਿਟਿਵ ਵੱਲ ਨੂੰ ਕੋਈ ਜਾਂਦਾ ਨਹੀਂ, ਪੋਜ਼ਿਟਿਵ ਤੋਂ ਹਰੇਕ ਬੰਦਾ ਡਰਦਾ ਗਾ। ਤੇ ਇਸ ਕਾਰਨ ਕਰਕੇ ਇਹਦੇ 'ਚ ਸਭ ਤੋਂ ਵੱਡਾ ਰੋਲ ਸਰਕਾਰਾਂ ਦਾ। ਜੇ ਸਰਕਾਰਾਂ ਚਾਹਣ ਇੱਕ ਦਿਨ ਦੇ ਵਿੱਚ ਨਸ਼ਾ ਬੰਦ ਕਰ ਸਕਦੀਆਂ ਨੇ, ਇੱਕ ਦਿਨ ਦੇ ਵਿੱਚ, ਪਰ ਨਹੀਂ ਕਰਦੀਆਂ ਕਿਉਂਕਿ ਪੈਸਾ ਬਹੁਤ ਵੱਡਾ ਰੋਲ ਅਦਾ ਕਰਦਾ ਗਾ। ਪਰ ਦੋਸਤੋ, ਦੂਸਰੀ ਜਿਹੜੀ ਵੱਡੀ ਸਮੱਸਿਆ ਹੈਗੀ ਆ, ਉਹ ਹੈਗੀ ਆ ਰੁਜ਼ਗਾਰ ਦੀ। ਰੁਜ਼ਗਾਰ ਜਿਹੜਾ ਹੈਗਾ ਉਹ ਸਰਕਾਰ ਚਾਹ ਕੇ ਵੀ ਦੇ ਨਹੀਂ ਸਕਦੀ। ਚਾਹੇ ਹੁਣ ਵੱਡੇ ਵੱਡੇ ਦਮਗਜੇ ਸਰਕਾਰਾਂ ਮਾਰਦੀਆਂ ਨੇ, ਅਸੀਂ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦੇਤੀ, ਅਸੀਂ ਵੀਹ ਨੂੰ ਦੇਤੀ ਜਾਂ ਲੱਖ ਬੰਦੇ ਨੂੰ ਨੌ ਆਪਣੇ ਦੇ ਦਾਂਗੇ। ਮੋਦੀ ਨੇ ਬਹੁਤ ਵੱਡੇ ਵੱਡੇ ਵਾਅਦੇ ਕਰੇ ਸੀ, ਪਰ ਦੋਸਤੋ ਬੇਰੁਜ਼ਗਾਰੀ ਇੰਨੀ ਜ਼ਿਆਦੇ ਆ ਕਿ ਕਿੰਨੀ ਕੁ ਤੁਸੀਂ ਮਤਲਬ ਕਰ ਲਓਗੇ? ਪੰਜਾਹ ਹਜ਼ਾਰ ਨਾਲ ਕਿੰਨੇ ਕੁ ਨੌਜਵਾਨ ਉਸ ਤੇ ਲੱਗ ਜਾਣਗੇ? ਜੇ ਅੱਜ ਸਾਡੀ ਤਿੰਨ ਕਰੋੜ ਆਬਾਦੀ ਆ, ਤਾਂ ਸਾਡਾ ਜਿਹੜਾ ਕਮ ਸੇ ਕਮ ਪੰਜਾਹ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਜਿਹੜਾ ਨੌਜਵਾਨ ਹੈਗਾ, ਉਹ ਮਤਲਬ ਸਾਡਾ ਵਿਹਲਾ ਫਿਰਦਾ ਗਾ। ਕਿ ਕਿੰਨਿਆਂ ਨੂੰ ਨੌਕਰੀ ਦੇ ਦੋਗੇ? ਕਿੱਥੇ ਪੰਜਾਹ ਹਜ਼ਾਰ, ਕਿੱਥੇ ਕਰੋੜ, ਮਤਲਬ ਉਹਦੇ 'ਚ ਕਰਨਾ ਕੀ ਪੈਣਾਗਾ ਦੋਸਤੋ? ਤੁਹਾਡੀ ਉਹ ਸਮੱਸਿਆ ਦਾ ਹੱਲ ਮੈਂ ਤਾਂ ਕਰਕੇ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਲਈ ਤੁਹਾਨੂੰ ਆਪਣਾ ਕੰਮ ਕਰਨਾ ਪਊਗਾ। ਆਪਣੇ ਕੰਮ ਨੇ ਜਿਹੜੇ ਤੁਸੀਂ ਅਗਰ ਜਿਹੜੀਆਂ ਮੈਂ ਤੁਹਾਨੂੰ ਸਿਖਾਉਂਦਾ ਰਹਿਣਾਗਾ, ਪ੍ਰਾਪਰਟੀ ਦਾ ਕੰਮ ਕਰ ਲਓ, ਪ੍ਰਾਪਰਟੀ ਡੀਲਰੀ ਸੌਖੀ ਹੈ। ਤੁਸੀਂ ਹਾਲਾਂਕਿ ਕੋਈ ਆਪਦੇ ਕੰਮ ਲਈ ਕਿਤੇ ਨਹੀਂ ਕਿਸੇ ਨੂੰ ਹਾਕਾ ਮਾਰਦਾ ਹੁੰਦਾ, ਕਿਉਂਕਿ ਸਾਡੇ ਕੰਪੀਟੀਟਰ ਵੱਧ ਬਣ ਜਾਂਦੇ ਨੇ, ਪਰ ਕੋਈ ਪਰਵਾਹ ਨਹੀਂ। ਮੈਂ ਕਹਿਣਾ ਜੋ ਪ੍ਰਮਾਤਮਾ ਨੇ ਤੁਹਾਨੂੰ ਦੇਣਾ, ਤੁਹਾਡਾ ਮੁਕੱਦਰ ਤੁਸੀਂ ਖਾਣਾ, ਮੇਰਾ ਮੁਕੱਦਰ ਮੈਂ ਖਾਣਾ। ਪਰ ਤੁਸੀਂ ਜੇ ਦੋਸਤੋ ਦੇਖੋ ਕਿ ਅਗਰ ਤੁਸੀਂ ਸੋਸ਼ਲ ਮੀਡੀਆ ਦਾ ਕੰਮ ਕਰਨਾ ਚਾਹੁੰਦੇ ਹੋ, ਉਹ ਕਰ ਸਕਦੇ ਹੋ। ਇਹ ਤਾਂ ਹੈਗੇ ਨੇ ਮੁਫਤ ਦੇ ਕੰਮ, ਜਿਹਦੇ 'ਚ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਝ ਨਹੀਂ ਲੱਗਦਾ, ਸਿਰਫ ਮੋਬਾਈਲ ਦੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਪਰ ਇਹ ਤੋਂ ਇਲਾਵਾ ਵੀ ਦੋਸਤੋ ਜਿਹੜੇ ਕਿਸਾਨ ਨੇ, ਹੁਣ ਕਿਸਾਨਾਂ ਨੂੰ ਖੇਤੀ ਦੇ ਨਾਲ ਨਾਲ ਤੁਸੀਂ ਪੋਲਟਰੀ ਫਾਰਮ ਦਾ ਧੰਦਾ ਕਰ ਸਕਦੇ ਹੋ। ਕਿੱਡੀ ਕੁ ਗੱਲ ਹੈਗੀ? ਪੋਲਟਰੀ ਫਾਰਮ ਤੇ ਕੁਛ ਆਪਣੇ ਕੋਲੋਂ ਪੈਸੇ ਲਾ ਲਓ, ਕੁਛ ਲੋਨ ਲੈ ਲਓ। ਲੋਨ ਮੁਹੱਈਆ ਕਰਾਉਣ ਲਈ ਇੱਕ ਦਿਨ ਦੇ ਵਿੱਚ ਅੱਜ ਕੱਲ੍ਹ ਲੋਨ ਮਿਲ ਜਾਂਦਾਗਾ। ਤੁਹਾਨੂੰ ਉਹਦੀ ਜਾਣਕਾਰੀ ਹੋਣੀ ਚਾਹੀਦੀ ਆ। ਉਹਦੀ ਜਾਣਕਾਰੀ ਲਈ ਵੀ ਤੁਹਾਡੇ ਕੋਲ ਮੋਬਾਈਲ ਹੈਗਾ, ਤੁਸੀਂ ਮੋਬਾਈਲ ਤੇ ਸਰਚ ਕਰੋ YouTube ਤੇ ਕਿ ਲੋਨ ਕਿਵੇਂ ਲਈਏ, ਲੋਨ ਇੱਕ ਦਿਨ ਚ ਲੋਨ ਕਿਵੇਂ ਲਈਏ, ਤੁਹਾਡੇ ਸਾਹਮਣੇ ਆ ਜਾਣਗੀਆਂ ਸਾਰੀਆਂ ਚੀਜ਼ਾਂ। ਤੇ ਫਿਰ ਭੱਜੇ ਫਿਰਦੇ ਨੇ ਏਜੰਟ। ਹੁਣ ਆਪਣੇ ਜਿਹੜੇ ਫਾਈਨਾਂਸਰ ਕੰਪਨੀਆਂ ਕੋਲੇ ਤੇ ਬੈਂਕਾਂ ਕੋਲੇ ਪੈਸੇ ਦੀ ਕੋਈ ਘਾਟ ਨਹੀਂ, ਉਹ ਪੈਸਾ ਦੇਣਾ ਚਾਹੁੰਦੀਆਂ ਨੇਗੀਆਂ। ਉਹ ਤਾਂ ਕਹਿੰਦੇ ਨੇ, ਹਾਕਾਂ ਮਾਰਦੇ ਨੇ, ਸਾਤੋਂ ਲੋਨ ਲਓ, ਸਾਤੋਂ ਲੋਨ ਲਓ। ਪਰ ਲੋਨ ਨੂੰ ਫਿਰ ਲੈ ਕੇ ਵਿਆਹਾਂ ਤੇ ਨਹੀਂ ਖਰਚਣਾ ਹੁੰਦਾ, ਲੋਨ ਲੈ ਕੇ ਤੁਸੀਂ ਆਪਣਾ ਕਾਰੋਬਾਰ ਕਰਨਾ ਹੁੰਦਾਗਾ। ਉਹਦੇ ਲਈ ਤੁਸੀਂ ਮੱਝਾਂ ਤੇ ਲੋਨ ਲੈ ਲਓ, ਮੱਝਾਂ ਤੇ ਲੋਨ ਮਿਲ ਜਾਂਦਾਗਾ। ਉਹਦਾ ਉਹਦੀ ਪ੍ਰੋਸੈਸ ਬਥੇਰੇ ਪਏ ਨੇ, ਮੇਰੇ ਤੋਂ ਸਿੱਖਣਾ ਮੇਰੇ ਤੋਂ ਸਿੱਖ ਲਿਓ। ਤੇ ਲੋਨ ਕਿਸੇ ਵੀ ਬੈਂਕ ਤੋਂ ਲੈ ਸਕਦੇ ਹੋ, ਨਹੀਂ ਤੁਸੀਂ ਫਾਈਨਾਂਸ ਕੰਪਨੀ ਤੋਂ ਲੈ ਸਕਦੇ ਹੋ। ਤੇ ਉਹ ਤੁਹਾਨੂੰ ਤੁਹਾਡੇ ਸਿਬਲ ਮੁਤਾਬਕ, ਤੁਹਾਡੀ ਰਿਟਰਨ ਕੀ ਹੈ ਉਹਦੇ ਮੁਤਾਬਕ ਤੁਹਾਨੂੰ ਲੋਨ ਦੇ ਦੇਣਗੇ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਹਰ ਇੱਕ ਬੰਦੇ ਨੂੰ ਰਿਟਰਨਾਂ ਵੈਸੇ ਤਾਂ ਦੁਨੀਆ ਬਹੁਤ ਭਰਦੀ ਹੈ, ਪਰ ਫਿਰ ਵੀ ਜੇ ਕੋਈ ਨਹੀਂ ਭਰਦਾ, ਉਹਨੂੰ ਰਿਟਰਨ ਜ਼ਰੂਰ ਭਰਨੀ ਚਾਹੀਦੀ ਆ। ਹਜ਼ਾਰ ਦੋ ਹਜ਼ਾਰ ਰੁਪਏ ਦਾ ਵਕੀਲ ਕਰਕੇ ਤੁਹਾਡੀਆਂ ਉਹ ਰਿਟਰਨਾਂ ਭਰ ਦੂਗਾ। ਤੁਸੀਂ ਜ਼ਿਮੀਂਦਾਰ ਹੋ, ਪੰਜ ਜਾਂ ਤਾਂ ਪੰਜ ਲੱਖ ਤੋਂ ਉੱਪਰ ਉੱਪਰ ਤਾਂ ਤੁਹਾਡਾ ਮਾਫ ਹੀ ਹੈਗਾ, ਪਰ ਫਿਰ ਵੀ ਜਦੋਂ ਤੁਸੀਂ ਰਿਟਰਨ ਭਰੋਗੇ, ਥੋੜ੍ਹੀ ਜਿਹੀ ਉਹਦੇ 'ਚ ਮਤਲਬ ਟੈਕਸ ਭਰਨਾਗਾ, ਤੇ ਉਹਦੇ ਨਾਲ ਤੁਹਾਨੂੰ ਹਰ ਇੱਕ ਲੋਨ ਜਦੋਂ ਮਿਲਣਾਗਾ, ਉਹਦੇ ਲਈ ਤੁਹਾਨੂੰ ਇਹ ਅਤੀ ਜ਼ਰੂਰੀ ਆ। ਰਿਟਰਨ ਭਰੀ ਤੋਂ ਬਿਨਾਂ ਤੁਹਾਨੂੰ ਕੋਈ ਲੋਨ ਨਹੀਂ ਮਿਲਣਾ ਹੈਗਾ। ਲੋਨ ਤੁਹਾਨੂੰ ਤਾਂ ਮਿਲੂਗਾ ਜੇ ਤੁਸੀਂ ਰਿਟਰਨਾਂ ਭਰੀਆਂ ਹੋਣਗੀਆਂ। ਸੋ ਇਹ ਇਹ ਛੋਟੇ ਛੋਟੇ ਇਹੋ ਜਿਹੇ ਦੋਸਤੋ ਕਿੱਤੇ ਨੇ। ਇਹ ਤੋਂ ਇਲਾਵਾ ਅਗਰ ਮਤਲਬ ਮੈਂ ਤੁਹਾਨੂੰ ਅੱਗੇ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ, ਕਿੱਤਾ ਤਾਂ ਅੱਜ ਕੱਲ੍ਹ ਤੁਸੀਂ ਨਾ ਮਤਲਬ ਤੁਹਾਡੇ ਹੱਥ 'ਚ ਇੰਨਾ ਕੁਛ ਹੈਗਾ, ਤੁਸੀਂ ਐਮਾਜ਼ੋਨ ਤੇ ਪਾਥੀਆਂ ਵੀ ਵੇਚ ਸਕਦੇ ਹੋ। ਤੁਸੀਂ ਜੋ ਮਰਜ਼ੀ ਚੀਜ਼ ਜਿਹੜੀ ਪੈਦਾ ਮਤਲਬ ਤੁਸੀਂ ਕੋਈ ਚੀਜ਼ ਬਣਾ ਸਕਦੇ ਹੋ ਜਿਹਦੇ 'ਚ ਤੁਹਾਨੂੰ ਮਤਲਬ ਕਲਾ ਹੈਗੀ ਜਿਹਦੇ 'ਚ ਤੁਸੀਂ ਮਾਹਰ ਹੋਗੇ, ਉਹ ਕੋਈ ਵੀ ਚੀਜ਼ ਘਰੇ ਬਣਾ ਕੇ ਹੱਥੀਂ ਐਮਾਜ਼ੋਨ ਤੇ ਜਾਓ, ਐਮਾਜ਼ੋਨ ਇਹਦੇ ਤੇ ਫੋਨ ਤੇ ਕੱਢ ਲਓ ਆਪਣਾ ਉਹੀ YouTube। ਮੈਂ ਫੇਰ ਵਾਰ ਵਾਰ ਸਾਧਨ ਕਹਿਣਾ, YouTube ਤੇ ਕਹੋ ਕਿ ਐਮਾਜ਼ੋਨ ਦੇ ਵਿੱਚ ਅਸੀਂ ਕਿਵੇਂ ਐਡ ਹੋਈਏ, ਐਮਾਜ਼ੋਨ ਨੂੰ ਅਸੀਂ ਕਿਵੇਂ ਉਹ ਕਰਨਾ ਹੈਗਾ, ਐਮਾਜ਼ੋਨ 'ਚ ਜ਼ੋਨ 'ਚ ਅਸੀਂ ਵੀਡੀਓ ਆਪਦੀ ਕਿਵੇਂ ਪਾਈਏ ਤੇ ਐਮਾਜ਼ੋਨ ਦੇ ਨਾਲ ਅਸੀਂ ਬਿਜ਼ਨਸ ਕਿਵੇਂ ਕਰੀਏ, ਉਹ ਕੱਢ ਕੇ ਦੇਖ ਲਓ ਤੇ ਐਮਾਜ਼ੋਨ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਪ੍ਰੋਡਕਟ ਹੈ ਜਿਹੜਾ ਉਹ ਤੁਸੀਂ ਵੇਚ ਸਕਦੇ ਹੋ। ਆ ਜਿਹੜੀ ਮੈਂ ਪਾਥੀਆਂ ਦੀ ਗੱਲ ਕਰਦਾ, ਆ ਠੰਡ ਦੇ ਵਿੱਚ ਸੌ ਤੋਂ ਲੈ ਕੇ ਦੋ ਦੋ ਸੌ ਰੁਪਏ ਦੀ ਪਾਥੀ ਵਿਕਦੀ ਆ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਫਿਰ ਤੁਸੀਂ ਮੱਝਾਂ ਗਾਈਆਂ ਦਾ ਦੁੱਧ, ਬੱਕਰੀਆਂ ਦਾ ਦੁੱਧ, ਇਹ ਚੀਜ਼ਾਂ ਜਿਹੜੀਆਂ ਨੇਗੀਆਂ ਦੋਸਤੋ ਅੱਜ ਕੱਲ੍ਹ ਬਹੁਤ ਸੌਖੀਆਂ ਨੇ ਕਰਨੀਆਂ, ਪਰ ਮਾਈਂਡ ਤੁਹਾਡਾ ਹੋਣਾ ਚਾਹੀਦਾ ਕਿ ਅਸੀਂ ਕੰਮ ਕਰਨਾ। ਮੈਂ ਤੁਹਾਨੂੰ ਬੇਨਤੀ ਸਿਰਫ ਇਹੀ ਕਰਦਾਗਾ ਕਿ ਤੁਸੀਂ ਸਰਕਾਰਾਂ ਤੋਂ ਹੱਥ ਅੱਡ ਕੇ ਮੰਗਣ ਦੀ ਬਜਾਏ ਆਪਣੇ ਕੰਮ ਆਪ ਤੋਰੋ, ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ। ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਕੰਮ ਕਰੋ, ਕੰਮ ਕਰਨਾ ਸ਼ੁਰੂ ਕਰੋ ਤੇ ਤੁਹਾਨੂੰ ਸਫਲਤਾ ਨਾ ਮਿਲੇ, ਪਰ ਇੱਕ ਦੋ ਵਾਰੀ ਅਸਫਲ ਵੀ ਹੋਣਾ ਅਤੀ ਜ਼ਰੂਰੀ ਹੈ। ਹਰੇਕ ਬੰਦਾ, ਜਿੰਨਾ ਵੱਡਾ ਤੁਸੀਂ ਕੋਈ ਬੰਦੇ ਨੂੰ ਦੇਖ ਲਓਗੇ, ਉਹ ਕਈ ਕਈ ਵਾਰ ਅਸਫਲ ਹੋਏ ਹੋਏ ਨੇ ਆਪਣੇ ਕੰਮਾਂ ਦੇ ਵਿੱਚ, ਫੇਰ ਜਾ ਕੇ ਸਫਲਤਾ ਮਿਲਦੀ ਹੈ। ਜਿਹੜਾ ਇਹ ਹਨੇਰਾ ਚਾਨਣ, ਤੁਹਾਨੂੰ ਤਾਂ ਚਾਨਣ ਦੀ ਬੁੱਕਤ ਹੈ ਜੇ ਪਹਿਲਾਂ ਹਨੇਰਾ, ਜੇ ਹਨੇਰਾ ਨਾ ਹੋਵੇ ਚਾਨਣ ਨੂੰ ਕੌਣ ਪੁੱਛੇ ਰੋਸ਼ਨੀ ਨੂੰ? ਤੇ ਜਾਣੀ ਇਸੇ ਤਰ੍ਹਾਂ ਜੇ ਤੁਹਾਡੀ ਅਸਫਲਤਾ ਵੀ ਆ, ਉਹ ਤੁਹਾਨੂੰ ਕੁਝ ਸਿਖਾਉਣ ਆਉਂਦੀ ਆ, ਉਹਦੇ ਤੋਂ ਲੈ ਕੇ ਤੁਸੀਂ ਡਰੋ ਨਾ ਕਿ ਮੈਂ ਇੱਕ ਵਾਰੀ ਅਸਫਲ ਹੋ ਗਿਆ, ਦੋ ਵਾਰੀ ਫੇਲ ਹੋ ਗਿਆ। ਬਥੇਰੀ ਵਾਰ ਅਸੀਂ ਵੀ ਫੇਲ ਬਥੇਰੀ ਵਾਰੀ ਹੋਇਆ। ਸੋ ਫੇਲ ਹੋਣਾ ਕੋਈ ਉਹ ਨਹੀਂ ਹੈਗਾ, ਪਰ ਤੁਸੀਂ ਪੂਰੀ ਲਗਨ ਦੇ ਨਾਲ ਆਪਣਾ ਜਿਹੜਾ ਕੰਮ ਤੋਰੋ। ਪੰਜਾਬ ਦੇ ਵਿੱਚ ਕੰਮਾਂ ਦੀ ਕੋਈ ਘਾਟ ਨਹੀਂ ਹੈਗੀ, ਅੱਜ ਕੱਲ੍ਹ ਤਾਂ ਕੋਈ ਕੰਮਾਂ ਦੀ ਘਾਟ ਹੀ ਨਹੀਂ ਹੈਗੀ। ਬਾਕੀ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਨੂੰ WhatsApp ਤੇ ਮੈਸੇਜ ਕਰੋ, ਫੋਨ ਬਹੁਤ ਚੱਕਣੇ ਔਖੇ ਨੇਗੇ। WhatsApp ਤੇ ਮੈਨੂੰ ਮੈਸੇਜ ਕਰੋ ਜੀ ਆਹ ਮੈਂ ਗੱਲ ਪੁੱਛਣੀ ਚਾਹੁੰਦਾ, ਜਾਂ ਕੋਈ ਉਹ ਆ ਜਿਹੜਾ ਮੈਨੂੰ ਲੱਗੂਗਾ ਕਿ ਹਾਂ ਠੀਕ ਹੈ, ਇਹ ਮੁੰਡਾ ਕੰਮ ਕਰਨਾ ਚਾਹੁੰਦਾਗਾ, ਉਹਦੇ ਨਾਲ ਮੈਂ ਖੁਦ ਵੀ ਫੋਨ ਕਰ ਲੈਂਦਾ ਹੁੰਦਾ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।